ਬੀਤੇ ਦਿਨੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਕਿ ਸਦੇ ਪੰਥਕ ਜਥੇਬੰਦੀਆਂ ਜਾਂ ਕਿ ਸਦੇ ਦਮਦਮੀ ਟਕਸਾਲ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਐਸਜੀਪੀਸੀ ਦੇ ਵੱਲੋਂ, ਜੋ ਪਿਛਲੇ ਸਮੇਂ ਦੇ ਵਿੱਚ ਅੰਤਰਿਮ ਕਮੇਟੀ ਵੱਲੋਂ ਫੈਸਲੇ ਲਏ ਗਏ ਸਨ, ਨਵੇਂ ਜੋ ਕਿ ਸਦੇ ਜਥੇਦਾਰ ਸਾਹਿਬਾਨ ਲਗਾਏ ਗਏ ਸਨ ਅਤੇ ਉਹਨਾਂ ਦੀ ਸੇਵਾ ਸੰਭਾਲ ਹੋਈ ਸੀ, ਉਸ ਨੂੰ ਲੈ ਕੇ ਇਹ ਵਿਰੋਧ ਪ੍ਰਦਰਸ਼ਨ ਹੋਇਆ ਅਤੇ ਇਹ ਸਿੱਧੇ ਤੌਰ ਤੇ ਐਲਾਨ ਕੀਤਾ ਗਿਆ ਕਿ ਵਿਰੋਧ ਪ੍ਰਦਰਸ਼ਨ ਅੱਗੇ ਵੀ ਇਸੇ ਤਰੀਕੇ ਚੱਲਦੇ ਰਹਿਣਗੇ ਜਿੰਨਾ ਸਮਾਂ ਇਹਨਾਂ ਫੈਸਲਿਆਂ ਤੇ ਪੁਨਰ ਵਿਚਾਰ ਨਹੀਂ ਕੀਤਾ ਜਾਂਦਾ। ਪਰ ਖਾਸ ਤੌਰ ਤੇ ਦੇਖਿਆ ਜਾਵੇ, ਜੇਕਰ ਪੁਨਰ ਵਿਚਾਰ ਵੀ ਹੋਏਗਾ, ਕਿ ਐਸਜੀਪੀਸੀ ਆਪਣੇ ਇਸ ਫੈਸਲੇ ਤੋਂ ਵਾਪਸ ਜਾਏਗੀ ਜਾਂ ਕਿ ਸਦੇ ਜੋ ਨਵੇਂ ਸਿੰਘ ਸਾਹਿਬਾਨ ਲਗਾਏ ਗਏ ਨੇ ਉਹਨਾਂ ਨੂੰ ਕੰਮ ਕਰਨ ਦਿੱਤਾ ਜਾਏਗਾ ਜੋ ਪੰਥਕ ਜਥੇਬੰਦੀਆਂ ਵੱਲੋਂ। ਪਰ ਦੂਸਰੀ ਤਰਫ ਜੋ ਕਿ ਦੇ ਪੂਰਾ ਵਿਵਾਦ ਚੱਲ ਰਿਹਾ, ਉਸ ਦੇ ਵਿੱਚ ਜਿੱਥੇ ਐਸਜੀਪੀਸੀ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਕਿਸੇ ਦੇ ਹੋਰ ਪੰਥਕ ਜਥੇਬੰਦੀਆਂ ਜਿਹੜੀਆਂ ਸਭ ਤੋਂ ਅੱਗੇ ਹੋ ਕੇ ਇਸ ਸਮੇਂ ਦਿਖਾਈ ਦੇ ਰਹੀਆਂ ਨੇ, ਪਰ ਇਸ ਦੇ ਨਤੀਜੇ ਕੀ ਨਿਕਲਣਗੇ? ਪ੍ਰੋਫੈਸਰ ਮਨਜੀਤ ਸਿੰਘ ਜੀ, ਪੋਲੀਟੀਕਲ ਐਕਸਪਰਟ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਪ੍ਰੋਫੈਸਰ ਸਾਹਿਬ ਜੀ, ਮੀਡੀਆ ਦਾ ਬਹੁਤ ਬਹੁਤ ਸਵਾਗਤ ਹੈ। ਪਹਿਲੇ ਪ੍ਰੋਫੈਸਰ ਸਾਹਿਬ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਬੀਤੇ ਦਿਨੀ ਪੰਥਕ ਜਥੇਬੰਦੀਆਂ, ਦਮਦਮੀ ਟਕਸਾਲ, ਹੋਰ ਕਈ ਵਿਅਕਤੀਆਂ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਕਿ ਐਸਜੀਪੀਸੀ ਵੱਲੋਂ, ਅੰਤਰਿਮ ਕਮੇਟੀ ਵੱਲੋਂ ਜਿਹੜੇ ਫੈਸਲੇ ਲਏ ਗਏ ਨੇ, ਅਸੀਂ ਉਸ ਚੀਜ਼ ਦਾ ਵਿਰੋਧ ਪ੍ਰਦਰਸ਼ਨ ਕਰਦੇ ਹਾਂ, ਉਹ ਫੈਸਲੇ ਗਲਤ ਨੇ?
ਬਹੁਤ ਬਹੁਤ ਧੰਨਵਾਦ ਜੀ। ਇੱਕ ਗੱਲ ਤੇ ਬੜੀ ਸਾਫ਼ ਹੈ ਨਾ ਕਿ ਉੱਥੇ ਕੌਣ ਬੰਦੇ ਸੀ ਜਿਹੜੇ ਉਸ ਪ੍ਰੋਟੈਸਟ ਨੂੰ ਲੀਡ ਕਰ ਰਹੇ ਸੀ? Golden temple Amritsar, golden gate ਤੇ ਅੰਮ੍ਰਿਤਸਰ ਦੇ ਤੇ ਇਕੱਠੇ ਹੋ ਕੇ ਜਿਹੜੇ ਉੱਥੋਂ ਪੈਦਲ ਗਏ ਆ, ਬਾਰ-ਬਾਰ ਮੀਡੀਆ, ਤੁਹਾਡਾ ਵੀ ਮੀਡੀਆ ਸਾਰਾ ਦਿਖਾ ਰਿਹਾ ਸੀ, ਉਹ
ਹੂੰ
ਕਮਲ ਕੈਮਰੇ ਲੱਗੇ ਆਣਾ, ਕੈਮਰੇ ਲੱਗੇ ਆ।
ਕੌਣ ਬੰਦੇ ਸੀਗੇ? ਉਹ ਬੰਦੇ ਇਹੀ ਸੀਗੇ ਨਾ ਕਿ ਜਿਹੜੇ ਧੁੰਮਾ ਸਾਹਿਬ, ਹਰਨਾਮ ਸਿੰਘ ਧੁੰਮਾ, ਜਿਹੜੇ ਕਿ ਮਹਾਰਾਸ਼ਟਰ ਵਿੱਚ ਡਟ ਕੇ ਓਪਨਲੀ ਪ੍ਰੈਸ ਕਾਨਫਰੰਸਾਂ ਕਰਕੇ ਬੀਜੇਪੀ ਨੂੰ ਜਿਤਾਉਣ ਦੀਆਂ ਕਰ ਚੁੱਕੇ ਆ ਕਿ ਉਹਨੂੰ ਬੀਜੇਪੀ ਦੀ ਸਪੋਰਟ ਕਰ ਚੁੱਕੇ ਆ।
ਹੂੰ ਹੂੰ ਹੂੰ
ਫਿਰ ਇਹ ਮਹਾਕੁੰਭ ਦੇ ਵਿੱਚ ਜਿਸ ਕਿਸਮ ਦੀ ਇਸ਼ਨਾਨ ਯਾਤਰਾ ਇਹਨਾਂ ਦੀ ਹੋਈ, ਉੱਥੇ ਉਂਝ ਕੋਈ ਕੋਈ ਹਰਜ ਨਹੀਂ ਹੈ।
ਹੂੰ
ਮੈਂ ਐਜ਼ ਇੰਡੀਵਿਜੂਅਲ ਜਾਵਾਂ, ਤੁਸੀਂ ਜਾਓ, ਕਿਸੇ ਨੂੰ ਕੀ ਦਿੱਕਤ ਆ? ਉਹ ਸਾਡਾ ਦੇਸ਼ ਆ, ਸਾਡੇ ਪਾਣੀ ਆ, ਸਾਨੂੰ ਵੀ ਉਹ ਚੰਗਾ ਲੱਗਦਾ।
ਜੀ ਜੀ
ਪਰ ਉਹਨਾਂ ਦਾ ਜਿਹੜਾ ਉੱਥੇ ਮਕਸਦ, ਜਿਵੇਂ ਮੋਦੀ ਜੀ ਤੇ ਯੋਗੀ ਜੀ ਤੇ ਲਗਾਤਾਰ ਐਡਵਰਟਾਈਜ਼ਮੈਂਟ ਕਰਕੇ ਅੱਜ ਤੱਕ ਹੋ ਰਹੀਆਂ ਆ, ਉਹ ਕੁੰਭ ਦੇ ਮੇਲੇ ਨੂੰ ਦਿਖਾ ਦਿਖਾ ਕੇ ਕਿ ਇਹ ਇੱਕ ਬੜਾ ਤਕੜਾ ਹਿੰਦੂ ਰਾਸ਼ਟਰ ਇਕੱਠਾ ਹੋਇਆ।
ਹੂੰ ਹੂੰ
ਤੁਸੀਂ ਉੱਥੇ ਕੀ ਲੈਣ ਗਏ ਸੀ? ਮਖਾਣੇ ਲੈਣ ਗਏ ਆ?
ਹੂੰ
ਇਸ ਲਈ ਇਹਦਾ ਮਤਲਬ ਉੱਥੇ ਆਪਣੀ ਵਫਾਦਾਰੀ ਦਾ ਤੇ ਪੂਰਾ, ਇੱਥੇ ਜੋ ਮਰਜ਼ੀ ਹੋ ਜੇ, ਸਿੱਖੀ ਨੂੰ ਜੋ ਮਰਜ਼ੀ ਹੋ ਜੇ, ਦਮਦਮੀ ਟਕਸਾਲ ਦੀ ਇਹਦੇ ਵਿੱਚ ਜਿੰਨੀ ਮਰਜ਼ੀ ਪਰਸਨਾ ਹੋ ਜੇ ਜਾਂ ਉਹਦੇ ਤੇ ਜਿੰਨੇ ਮਰਜ਼ੀ ਸਵਾਲ ਖੜੇ ਹੋ ਜਾਣ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ।
ਹੂੰ ਹੂੰ
ਉਹ ਸੀਟ ਤੇ ਬੈਠ ਕੇ ਉੱਥੇ ਤੱਕ ਪਹੁੰਚ ਜਾਣਾ, ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਆ ਜਾਂ ਸਬੂਤ ਹੈ ਕਿ ਆਰਐਸਐਸ ਕਿੱਥੇ ਤੱਕ ਤੁਹਾਡੇ ਤੇ ਕਬਜ਼ੇ, ਤੁਹਾਡੇ ਸੰਸਥਾਨਾਂ ਤੇ ਕਬਜ਼ੇ, ਏਡੇ ਜਿਹੜੇ ਪਾਵਰਫੁਲ ਸੰਸਥਾਨ ਆ ਦਮਦਮੀ ਟਕਸਾਲ ਵਰਗੇ, ਉੱਥੇ ਜਿੱਥੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਹਨੂੰ ਲੀਡ ਕਰ ਰਹੇ ਸੀਗੇ, ਉਹਦੇ ਹੈੱਡ ਸੀਗੇ, ਉਸ ਤੇ ਕਬਜ਼ੇ ਕਰ ਚੁੱਕੇ ਆ।
ਹੂੰ
ਹੁਣ ਤੁਸੀਂ ਇੱਥੋਂ ਕੀ ਕਹੋਗੇ? ਦੂਜਾ, ਕਿਸੇ ਨੂੰ ਕੋਈ ਸ਼ੰਕਾ ਨਹੀਂ ਹੋਣਾ ਚਾਹੀਦਾ ਕਮਲ ਕਿ ਇਹ ਜਿਹੜਾ ਆਰਐਸਐਸ ਦਾ ਕਹੋ ਤੁਸੀਂ ਉੱਥੇ ਜਲੂਸ ਸੀਗਾ,
ਹੂੰ
ਕਾਲਕਾ ਆਇਆ ਹੋਇਆ ਸੀਗਾ ਉੱਥੋਂ, ਹਰਮੀਤ ਸਿੰਘ ਕਾਲਕਾ ਉਹਨਾਂ ਦਾ ਨਾਂ ਪੂਰਾ, ਉਹ ਆਏ ਹੋਏ ਸੀਗੇ ਨਾ।
ਹੂੰ ਹੂੰ ਬਿਲਕੁਲ।
ਕਿਹੜਾ ਨਹੀਂ ਜਾਣਦਾ ਦਾਦੂਵਾਲ ਨੂੰ?
ਹੂੰ
ਉਹਨੂੰ ਉੱਥੇ ਦੀ ਸੈਣੀ ਗੌਰਮੈਂਟ ਨੇ ਉੱਥੇ ਲਾ ਦਿੱਤਾ ਪਹਿਲਾਂ, ਖੱਟੜ ਉਹਨਾਂ ਨੇ ਜਿਸ ਤਰ੍ਹਾਂ ਵੀ ਚੱਕਿਆ ਤਾਂ।
ਹੂੰ
ਉਹ ਕਿਹਦੀ ਬੋਲੀ ਬੋਲਦੇ ਆ? ਉਹ ਕਾਹਦੇ ਲਈ? ਉਹ ਤੇ ਸਾਰੇ ਦੇ ਇੱਥੇ ਜਿਹੜੀ ਵੀ ਕੋਈ ਪੰਥਕ ਆਵਾਜ਼ ਹੁੰਦੀ ਆ, ਮਜ਼ਬੂਤ ਆਵਾਜ਼, ਜਦੋਂ ਇੱਥੇ ਕੋਈ ਮਜ਼ਬੂਤੀ ਪੰਥ ਦੀ ਹੋਣ ਲੱਗਦੀ ਆ, ਉਹਦੇ ਵਿਰੋਧ ਵਿੱਚ ਖੜੇ ਹੁੰਦੇ ਆ ਹਮੇਸ਼ਾ। ਉਹ ਚਿਹਰੇ ਜਿਹੜੇ ਸੀਗੇ, ਜੇ ਅਜੇ ਵੀ ਸਾਡੇ ਮੇਰੇ ਵੀਰਾਂ ਨੂੰ, ਪੰਜਾਬੀਆਂ ਨੂੰ ਜਾਂ ਹੋਰਨਾਂ ਨੂੰ ਇਸ ਗੱਲ ਦਾ, ਜਾਂ ਖਾਸ ਕਰਕੇ ਸਿੱਖ ਸਮੁਦਾਇ ਨੂੰ ਸ਼ੰਕਾ ਆ ਕਿ ਇੱਥੇ ਹਮਲੇ ਦੀ ਤੀਬਰਤਾ ਜਾਂ ਹਮਲੇ ਦਾ ਕਿੱਡਾ ਫੈਲਾਅ ਹੋ ਚੁੱਕਾ, ਕਿੰਨੀ ਡੀਪਰ ਗਹਿਰਾਈ ਦੇ ਵਿੱਚ ਤੁਹਾਡੇ ਸੰਸਥਾਨਾਂ ਦੇ ਉੱਤੇ ਕਬਜ਼ੇ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਆ ਔਰ ਕਿਤੇ ਕਿਤੇ ਉਹ ਕਾਮਯਾਬ ਹੋ ਗਏ ਆ, ਉਹਦਾ ਸਬੂਤ ਹੈ ਧੁੰਮੇ ਵਾਲਾ ਜਲੂਸ।
ਹੂੰ ਹੂੰ
ਤੇ ਤੁਸੀਂ ਇੱਕ ਸੋ ਦੂਜੇ ਪਾਸੇ ਸੋਚ ਕੇ, ਸਾਡਾ ਸਰਵ ਉੱਚਤਮ
ਕੱਲ
ਜਿਹੜਾ ਅਕਾਲ ਤਖਤ ਔਰ ਉੱਥੇ ਦਰਬਾਰ ਸਾਹਿਬ, ਸਾਰੀ ਦੁਨੀਆ ਆਉਂਦੀ ਹੈ, ਨਿਸ਼ਚਾ ਨਾਲ ਆਉਂਦੀ ਹੈ, ਸ਼ਰਧਾ ਨਾਲ ਆਉਂਦੀ ਹੈ, ਆਪਣੇ ਦੁੱਖ ਸੁੱਖ ਉੱਥੇ ਤਿਆਗ ਕੇ ਆਪਣਾ ਸੁੱਖ ਸੁੱਖ ਘਰ ਨੂੰ ਲੈ ਕੇ ਜਾਂਦੇ, ਠੀਕ।
ਹੂੰ
ਇਸ ਕਰਕੇ ਜੇ ਉਹਦੇ ਸਾਹਮਣੇ ਤੁਸੀਂ ਆਪਣੇ ਹੀ ਬੰਦੇ ਬਾਣੇ ਪਾ ਕੇ ਪ੍ਰੋਟੈਸਟ ਕਰਦੇ ਹੋਣਗੇ, ਉਹਦਾ ਕੀ ਅਰਥ ਹੈ?
ਹੂੰ
ਮੈਂ ਇਹ ਬਿਲਕੁਲ ਨਹੀਂ ਕਹਿ ਰਿਹਾ ਕਿ ਪ੍ਰੋਟੈਸਟ ਨਹੀਂ ਹੋਣੇ ਚਾਹੀਦੇ ਜਾਂ ਵਿਰੋਧਤਾ ਨਹੀਂ ਹੋਣੀ ਚਾਹੀਦੀ, ਡਾਈਸੈਂਟ ਨਹੀਂ ਹੋਣਾ ਚਾਹੀਦਾ, ਫਿਰ ਤੇ ਡਿਕਟੇਟਰਸ਼ਿਪ ਹੋ ਜੂ।
ਹੂੰ
ਅਸੀਂ ਡੈਮੋਕ੍ਰੈਟਿਕ ਮਾਈਂਡ ਹੈ, ਪਰ ਉਹ ਕਿਹੜੀ ਜਗ੍ਹਾ ਤੇ ਕਿਵੇਂ ਹੋਵੇ ਤੇ ਕਿਹਦੀ ਲੀਡਰਸ਼ਿਪ 'ਚ ਹੋਵੇ।
ਮੈਂ ਮੈਂ ਉਸੇ ਤੇ ਆ ਰਿਹਾ ਸੀ ਪ੍ਰੋਫੈਸਰ ਸਾਹਿਬ, ਲੱਗਦਾ ਨਹੀਂ ਕਿ ਉਸ ਦਾ ਨਤੀਜਾ ਕੀ ਨਿਕਲਦਾ, ਮੈਸੇਜ ਕੀ ਜਾ ਰਿਹਾ ਕਿ ਸਿੱਖ ਕੌਮ ਤਾਂ ਇਕੱਠੀ ਨਹੀਂ ਗੀ, ਇਹ ਮੈਸੇਜ ਆ ਰਿਹਾ ਸਿੱਧੇ ਤੌਰ ਤੇ?
ਬਿਲਕੁਲ ਮੈਂ ਇਹੀ ਕਹਿ ਰਿਹਾ ਨਾ, ਇਹ ਤਰੀਕਾ ਨਹੀਂ ਹੈ।
ਹੂੰ ਹੂੰ
ਦੂਜੇ ਪਾਸੇ ਐਸਜੀਪੀਸੀ ਦਾ ਬਜਟ ਪਾਸ ਹੋਇਆ, ਇੱਕ ਪਾਸੇ ਇਹ ਹੋ ਰਿਹਾ ਸੀ, ਦੂਜੇ ਪਾਸੇ ਐਸਜੀਪੀਸੀ ਦੇ ਅੰਦਰ ਮੀਟਿੰਗ ਚੱਲ ਰਹੀ ਸੀ, ਉੱਥੇ ਵੀ ਅੰਦਰ ਡਿਸੈਂਟਿੰਗ ਨੋਟ ਹੈ, ਉਹ ਇੱਕ ਪਾਰਲੀਮੈਂਟ ਆ, ਔਰ ਜਿਹੜੀ ਉੱਥੋਂ ਦੀ ਜਿਹੜੀ ਵੀ ਡਿਸੈਂਟ ਹੈ ਜਾਂ ਵਿਰੋਧਤਾਈ ਹੈ ਜਾਂ ਕਿਸੇ ਦੀ ਅਲੱਗ ਵਿਚਾਰ ਹੈ, ਉਹਦੀ ਪੂਰੀ ਰਿਸਪੈਕਟ ਹੋਣੀ ਚਾਹੀਦੀ, ਪਰ ਉਹ ਪ੍ਰੋਪਰ ਫੋਰਮ ਆ।
ਹੂੰ ਹੂੰ ਹੂੰ
ਬਾਹਰ ਆ ਕੇ ਤੁਸੀਂ ਬਾਹਰ ਵੀ ਆਪਣਾ ਵਿਚਾਰ ਕਹਿਣਾ ਕੋਈ ਹਰਜ ਨਹੀਂ, ਕਹੋ ਵੀ ਅਸੀਂ ਸਾਡੀ ਗੱਲ ਨਹੀਂ ਸੁਣੀ ਗਈ, ਕਹਿ ਲਓ, ਹਾਲਾਂਕਿ ਉਹ ਠੀਕ ਨਹੀਂ ਹੈ, ਕਹਿਣਾ ਨਹੀਂ ਚਾਹੀਦਾ, ਪਰ ਜੇ ਕਿਸੇ ਨੇ ਕਹਿ ਲਿਆ, ਪਰ ਇੱਕ ਫੋਰਮ ਤੇ ਗੱਲਾਂ ਹੋ ਰਹੀਆਂ, ਅੰਦਰ ਬੈਠ ਕੇ ਗੱਲਾਂ ਹੋ ਰਹੀਆਂ।
ਹੂੰ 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 ਪ੍ਰੋਫੈਸਰ ਸਾਹਿਬ, ਇੱਕ ਕਹਿੰਦੇ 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 ਅੰਤਰਿਮ ਕਮੇਟੀ ਨੇ ਜਿਹੜੇ ਫੈਸਲੇ ਲਏ ਉਹ ਫੈਸਲੇ ਸਹੀ ਨਹੀਂ ਸੀਗੇ, ਸਿੰਘ ਸਾਹਿਬਾਨਾਂ ਨੂੰ ਹਟਾਇਆ ਗਿਆ, ਨਵੇਂ ਸਿੰਘ ਸਾਹਿਬਾਨ ਲਗਾਏ ਗਏ, ਉਹ ਕਹਿੰਦੇ ਅਧਿਕਾਰ ਖੇਤਰ ਵੀ ਨਹੀਂ ਆਉਂਦਾ, ਕਾਫੀ ਵਾਰ ਇਹੋ ਜਿਹੇ ਸਵਾਲ ਖੜੇ ਹੋ ਜਾਂਦੇ, ਵਿਧੀ ਵਿਧਾਨ ਵੀ ਕਹਿੰਦੇ ਸਹੀ ਨਹੀਂ ਗਾ, ਬਹੁਤ ਸਾਰੇ ਸਵਾਲ ਉਸ ਚੀਜ਼ ਨੂੰ ਲੈ ਕੇ ਹੁੰਦੇ ਨੇ। ਲੱਗਦਾ ਕਿ ਉਹ ਸਹੀ ਸੀਗਾ, ਆ ਅੰਤਰਿਮ ਕਮੇਟੀ ਦੇ ਅਧੀਨ ਇਹ ਡਿਸੀਜਨ ਹੋ ਸਕਦਾ ਕਿ ਉਹ ਡਿਸੀਜਨ ਲੈ ਸਕਦੇ ਨੇ ਜਾਂ ਨਹੀਂ?
ਜਿਹੜੀ ਅਪੁਆਇੰਟਿੰਗ ਅਥਾਰਟੀ ਹੁੰਦੀ, ਜਿਹੜੀ ਤੁਹਾਨੂੰ ਅਪੁਆਇੰਟ ਕਰਦੀ ਆ, ਉਹੀ ਤੁਹਾਡੇ ਤੇ ਕੋਈ ਕਿਸੇ ਕਿਸਮ ਦੀ ਸਜ਼ਾ ਜਾਂ ਕੋਈ ਇਨਕੁਆਇਰੀ ਜਾਂ ਕਿਸੇ ਵੀ ਕਿਸਮ ਦੀ ਜਿਹੜੀ ਊਚ ਨੀਚ ਆ, ਉਹਦੀ ਲੁੱਕ ਆਫਟਰ ਕੌਣ ਕਰੂਗਾ, ਉਹਦਾ ਫੈਸਲਾ ਕੌਣ ਕਰੂਗਾ?
ਹੂੰ
ਹਾਂ, ਜੇ ਕੋਈ ਉਹਨਾਂ ਨੇ ਬਾਈ ਲਾਜ਼, ਰੂਲਸ, ਰੈਗੂਲੇਸ਼ਨ ਅਲੱਗ ਬਣਾਏ ਆ, ਐਸਜੀਪੀਸੀ ਵੱਲੋਂ ਪਾਸ ਕਰਾਏ ਆ, ਫਿਰ ਉਹ ਆਟੋਨਮੀ ਆ, ਫਿਰ ਕੋਈ ਕਮੇਟੀ ਬਣੂਗੀ ਜਿਹੜੀ ਉਹਨਾਂ ਰੂਲਸ ਨੂੰ ਮੱਦੇਨਜ਼ਰ ਰੱਖ ਕੇ ਫੈਸਲੇ ਕਰੂਗੀ।
ਹੂੰ
ਰੂਲਸ ਕਿਉਂ ਨਹੀਂ ਬਣੇ, ਉਹ ਆਪਣੀ ਆਪ ਦੀ ਚਰਚਾ, ਕਿਉਂ ਕਿਹਨੇ ਉਹਦੇ 'ਚ ਭਾਨੀ ਪਾਈ ਤੇ ਕਿਹਨੇ ਬਣਾਉਣੇ ਚਾਹੇ, ਇਹ ਤੇ ਹੁਣ ਸਾਨੂੰ ਨਹੀਂ ਪਤਾ। ਇਹ ਤੇ ਤੁਸੀਂ ਧਾਮੀ ਸਾਹਿਬ ਨਾਲ ਇੱਕ ਇੰਟਰਵਿਊ ਕਰੋ ਵੀ ਅਜੇ ਤੱਕ ਰੂਲ ਕਿਉਂ ਨਹੀਂ ਬਣੇ।
ਚੰਗੀ ਗੱਲ ਇਹ ਆ ਕਿ ਉਹਨਾਂ ਨੇ ਇਹ ਹੁਣ ਰੂਲ ਬਣਾਉਣ ਦਾ ਫੈਸਲਾ ਕਰ ਲਿਆ। ਪਹਿਲਾਂ ਵੀ ਹੋਏ ਆ, ਪਰ ਹੁਣ ਇਸ ਵੇਲੇ ਮੈਨੂੰ ਲੱਗਦਾ ਦਬਾਅ ਇੰਨਾ ਬਣ ਗਿਆ ਆ ਕਿ ਇਸ ਵੇਲੇ ਰੂਲਸ ਇਹ ਜ਼ਰੂਰ ਬਣਨਗੇ, ਬਣਨੇ ਚਾਹੀਦੇ ਆ।
ਹੂੰ ਹੂੰ
ਅਸੀਂ ਪਹਿਲਾਂ ਵੀ ਕਹਿੰਦੇ ਸੀਗੇ, ਔਰ ਜੇ ਐਕਟ ਐਕਟ ਹੈ, ਐਕਟ ਐਸਜੀਪੀਸੀ ਲਈ, ਪਰ ਇਹਨਾਂ ਬਾਰੇ ਕਿ ਅਕਾਲ ਤਖਤ ਦੇ ਜਥੇਦਾਰ ਨੋਮੀਨੇਟ ਕਿਵੇਂ ਹੋਣੇ, ਅਲੱਗ-ਅਲੱਗ ਵਿਚਾਰ ਆ।
ਹੂੰ
ਉਹ ਕੁਝ ਬੰਦੇ ਇਹੋ ਜਿਹੇ ਵਿਚਾਰ ਵਾਲੇ ਹੁੰਦੇ ਆ, ਲੋ ਜੀ ਇਹ ਤੇ ਪੂਰੇ ਪੰਥ ਨੂੰ ਫੈਸਲਾ ਕਰਨਾ ਚਾਹੀਦਾ, ਐਸਜੀਪੀਸੀ ਤੇ ਬਹੁਤ ਛੋਟੀ ਹੈਗੀ ਆ, ਪੂਰਾ ਵੀ ਐਸਜੀਪੀਸੀ ਛੋਟੀ ਹੈਗੀ ਆ, ਉਹਨਾਂ ਦਾ ਮਤਲਬ ਕਿ ਵਿਦੇਸ਼ਾਂ ਦੇ ਬੰਦੇ ਉਹਦੇ ਚ ਸਕਾਲਰ ਬੈਠੇ ਆ, ਦੂਜੇ ਸੂਬਿਆਂ 'ਚ ਬੈਠੇ ਆ, ਕੋਈ ਚੰਦ ਤੇ ਵੀ ਬੈਠੇ ਆ, ਉਹ ਵੀ ਜੇ ਲੈ ਗੱਲ ਆ ਉਹਨਾਂ ਦਾ ਵਿਚਾਰ ਲੈ ਲੈਣਾ ਚਾਹੀਦਾ। ਮਤਲਬ ਇਹੋ ਜਿਹਾ ਉਹਨਾਂ ਦਾ ਵਿਚਾਰ ਹੁੰਦਾ ਕਿ ਉਹ ਸਾਰਾ ਪੰਥ ਜਿਹੜਾ ਡਿਸਾਈਡ ਕਰੇ।
ਹੂੰ
ਭਈ ਹੁਣ ਜੇ ਪੰਥ ਸਾਰਾ ਅਜੇ ਨਹੀਂ ਹੈ, ਉਹ ਦੇਖੋ ਉਹਨਾਂ ਦੇ ਮਨ 'ਚ ਪਿਕਚਰ ਕਿਹੜੀ ਆ।
ਹੂੰ
ਉਹ ਉਦੋਂ ਵਾਲੀ ਪਿਕਚਰ ਹੈ ਜਦੋਂ ਕੋਈ ਮੀਡੀਆ ਨਹੀਂ ਸੀ, ਕੋਈ ਫੋਨ ਨਹੀਂ ਸੀ, ਕੋਈ ਰੇਲ ਗੱਡੀ ਨਹੀਂ ਸੀ, ਕੋਈ ਜਹਾਜ਼ ਨਹੀਂ ਸੀ, ਕੋਈ ਕੁਛ ਨਹੀਂ ਸੀਗਾ, ਕੋਈ ਵੋਟਾਂ ਦਾ ਸਿਸਟਮ ਨਹੀਂ ਸੀ।
ਬਿਲਕੁਲ। ਹੂੰ ਹੂੰ
ਉਦੋਂ ਤੇ ਪੰਥ ਹੀ ਮਿਲ ਕੇ ਕਰਨਾ ਸੀ ਨਾ ਫੈਸਲਾ, ਉਹ ਤਾਂ ਸਮੁਦਾਇਆਂ ਨੇ ਕਰਨਾ ਸੀ, ਲੀਡਰਾਂ ਨੇ ਕਰਨਾ ਸੀ, ਜਿਹੜੇ ਮਿਸਲਾਂ ਦੇ ਸਰਦਾਰ ਸੀ ਉਹਨਾਂ ਨੇ ਬੈਠ ਕੇ ਹੀ ਫੈਸਲੇ ਕਰਨੇ, ਉਹਨੂੰ ਤੁਸੀਂ ਪੰਥ ਕਹਿੰਦੇ ਸੀ।
ਹੂੰ ਬਿਲਕੁਲ। ਹੂੰ
ਪਰ ਅੱਜ ਦੀ ਤਰੀਕ 'ਚ ਵੋਟਾਂ ਹੈਗੀਆਂ, ਰਾਏ ਆ, ਫੋਨ ਤੇ ਸ਼ਾਮ ਤੱਕ ਸਾਰਿਆਂ ਦੀ ਇਨਫੋਰਮੇਸ਼ਨ ਇਕੱਠੀ ਕਰ ਸਕਦੇ ਆ ਤੁਸੀਂ।
ਹੂੰ
ਅੱਜ ਤੁਸੀਂ ਉਹ ਇਕੱਠ ਵੱਠ ਕਰਨਾ, ਉਹ ਪੁਰਾਣੀਆਂ ਗੱਲਾਂ ਹੋਈਆਂ। ਅੱਜ ਦੇ ਯੁੱਗ ਦੇ ਹਾਣੀ ਕਾਨੂੰਨ ਦੇ ਮੁਤਾਬਕ ਚੱਲ ਕੇ ਇਹ ਹੋਣਾ ਚਾਹੀਦਾ, ਰੂਲਸ ਬਣ ਜਾਣਗੇ।
ਹੂੰ
ਗਾਂਹ ਤੋਂ ਪੰਦਰਾਂ ਦਿਨਾਂ ਲਈ ਉਹਨਾਂ ਨੇ ਪਬਲਿਕ ਨੂੰ ਕਿਹਾ ਕਿ ਤੁਸੀਂ ਆਪਣੇ ਵੀ ਵਿਚਾਰ ਦੇ ਦਿਓ, ਫਿਰ ਉਦੋਂ ਬਾਅਦ ਅਸੀਂ ਕਮੇਟੀ ਗਠਿਤ ਕਰਕੇ ਅਸੀਂ ਇਹ ਰੂਲਸ ਬਣਾ ਕੇ ਗਾਂਹ ਤੋਂ ਇਹ ਕੰਟਰੋਵਰਸੀ ਸਦਾ ਲਈ ਬੰਦ ਹੋ ਚੁੱਕੀ।
ਵਿਚਾਰ ਦਿਓ। ਨਵੇਂ ਜਥੇਦਾਰਾਂ ਦੀ ਨਿਯੁਕਤੀ ਕੀਤੀ ਗਈ, ਪਰ ਸਵਾਲ ਉਸ ਤੇ ਵੀ ਖੜੇ ਹੁੰਦੇ ਆ। ਲੱਗਦਾ ਨਹੀਂ ਕਿ ਚਲੋ ਹੁਣ ਤਾਂ ਜਥੇਦਾਰ ਬਣ ਗਏ ਨੇ, ਕਾਰਜਕਾਰੀ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਮੌਜੂਦਾ ਜਥੇਦਾਰ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਉੱਧਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਲਗਾ ਦਿੱਤੇ ਗਏ ਨੇ। ਹੁਣ ਤਾਂ ਉਹਨਾਂ ਦੀ ਸੇਵਾ ਸੰਭਾਲ ਹੋ ਚੁੱਕੀ ਹੈ, ਹੁਣ ਤਾਂ ਉਹਨਾਂ ਨੂੰ ਜਥੇਦਾਰ ਮੰਨ ਲੈਣਾ ਚਾਹੀਦਾ। ਕਈ ਕਈ ਲੋਕ ਹਜੇ ਵੀ ਨਹੀਂ ਮੰਨ ਰਹੇ, ਕਹਿੰਦੇ ਅਸੀਂ ਤਾਂ ਪੁਰਾਣੇ ਜਥੇਦਾਰਾਂ ਨੂੰ ਜਥੇਦਾਰ ਮੰਨਣਾ।
ਇਹੀ ਨਹੀਂ ਮੰਨ ਰਹੇ ਜਿਹੜੇ ਕੱਲ ਗਏ ਸੀ, ਬਾਕੀ ਤਾਂ ਮੰਨਦੇ ਆ।
ਹੂੰ
ਪੰਜ ਮੈਂਬਰੀ ਕਮੇਟੀ ਤੇ ਨਤਮਸਤਕ ਹੋ ਆਈ ਆ, ਤੁਸੀਂ ਫੋਟੋ ਦੇਖ ਹੀ ਲਈ ਹੈ, ਸਾਹਮਣੇ ਬੈਠੇ ਸੀ।
ਬਿਲਕੁਲ ਬਿਲਕੁਲ। ਹੂੰ
ਜੇ ਨਹੀਂ ਮੰਨਦੇ ਹੁੰਦੇ ਤੇ ਕਿਵੇਂ ਉੱਥੇ ਜਾਂਦੇ? ਜਾਂਦੇ ਹੀ ਨਹੀਂ, ਬਾਈਕਾਟ ਕਰਦੇ, ਇੰਨਾ ਧੁੰਮਾ ਵਾਂਗੂ, ਧੁੰਮਾ ਸਾਹਿਬ ਵਾਂਗੂ ਬਾਹਰ ਬੈਠਦੇ।
ਹੂੰ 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 ਜਾਣੀ ਕਿ ਉਹ ਤਾਂ ਜਥੇਦਾਰ ਮੰਨ ਗਏ ਆ।
ਮੰਨ ਗਏ ਆ।
ਹੂੰ
ਜਿਨ੍ਹਾਂ ਨੇ ਨਹੀਂ ਮੰਨਿਆ ਉਹ ਹੈਗੇ ਆ ਗਿਆਨੀ ਹਰਪ੍ਰੀਤ ਸਿੰਘ। ਦੇਖੋ, ਮੈਂ ਕਈਆਂ ਨੂੰ ਇਹ ਬੁਰਾ ਵੀ ਲੱਗ ਸਕਦਾ ਮੈਂ ਬਾਰ-ਬਾਰ ਉਹਨਾਂ ਦਾ ਨਾਂ ਕਿਉਂ ਲੈਣਾ। ਉਹ ਬੰਦੇ ਸਿਆਣੇ ਆ, ਚੁਸਤ ਆ, ਪਰ ਉਹਨਾਂ ਦਾ ਮਾਈਂਡ ਧਾਰਮਿਕ ਨਾਲੋਂ ਰਾਜਨੀਤਿਕ ਜ਼ਿਆਦਾ। ਔਰ ਰਾਜਨੀਤੀ ਕੀਤੀ ਨਾ ਅਲਟੀਮੇਟਲੀ ਕਿ ਤੁਹਾਨੂੰ ਦੋ ਵੱਡੇ ਜ਼ਿੰਮੇਵਾਰੀਆਂ, ਅਕਾਲ ਤਖਤ ਦੀ ਜ਼ਿੰਮੇਵਾਰੀ ਵੀ ਉਹਨਾਂ ਕੋਲ ਸੀ, ਫਿਰ ਉੱਥੋਂ ਕਰਕੇ ਉਹ ਦਮਦਮਾ ਸਾਹਿਬ ਤੇ ਗਈ, ਦਮ ਸਾਹਿਬ ਤੋਂ ਉੱਥੇ ਵੀ ਉਸ ਕਿਸਮ ਦੀ ਪੋਲਿਟਿਕਸ ਤੁਸੀਂ ਹੈ ਨਾ, ਪੋਲਿਟਿਕਸ ਪੋਲਿਟਿਕਸ ਕਰਦੇ ਸੀ ਨਾ, ਕਹਿ ਰਹੇ ਸੀ ਉਹ ਤੇ ਸ਼ਰੇਆਮ ਹੀ ਕਹਿੰਦੇ ਵੀ ਮੇਰੀ ਯਾਰੀ ਆ, ਮੇਰੀ ਹੈਗੀ ਆ।
ਅੱਛਾ। ਹੂੰ ਕਾਰਜਕਾਰੀ ਮੌਜੂਦਾ ਜਥੇਦਾਰ ਸੀਗੇ। ਹੂੰ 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 ਬਿਲਕੁਲ ਬਿਲਕੁਲ।
ਤੇ ਅਕਾਲ ਤਖਤ ਤੇ ਬੈਠ ਕੇ ਕਹਿ ਰਹੇ ਆ ਕਿ ਮੇਰੀ ਬੀਜੇਪੀ ਵਾਲਿਆਂ ਨਾਲ ਯਾਰੀ ਆ।
ਹੂੰ
ਵੀ ਉੱਥੇ ਕੀ ਲੈਣਾ ਤੁਸੀਂ ਬੀਜੇਪੀ ਵਾਲਾ, ਆਰਐਸਐਸ ਤੋਂ ਤੁਸੀਂ ਕੀ ਲੈਣਾ? ਜੇ ਕੋਈ ਇਹੋ ਜਿਹੀਆਂ ਤੁਹਾਡੀਆਂ ਯਾਰੀਆਂ, ਤੇ ਫਿਰ ਦੱਸੋ ਕਿ ਉੱਥੋਂ ਕੀ ਫਾਇਦਾ ਲੈਣ ਗਏ ਸੀਗੇ, ਕਿਹਦੇ ਲਈ ਲੈਣ ਗਏ ਸੀ? ਨਿੱਜੀ ਫਾਇਦਾ ਲੈਣ ਗਏ ਸੀ ਜਾਂ ਆਪਣੀ ਸੰਸਥਾ ਲਈ, ਸਿੱਖ ਸਮੁਦਾਇ ਲਈ ਫਾਇਦਾ ਲੈਣ ਗਏ ਸੀ?
ਹੂੰ ਕਿਉਂਕਿ ਇਸੇ ਕਰਕੇ ਵਿਰਸਾ ਸਿੰਘ ਵਲਟੋਹਾ ਕਹਿੰਦਾ ਕਹਿੰਦੇ ਕੌਮ ਦਾ ਜਥੇਦਾਰ ਹੋਵੇ ਤੇ ਕੌਮ ਜਾਣਨਾ ਚਾਹੁੰਦੀ ਕਿ ਬੰਦ ਕਮਰਾ ਮੀਟਿੰਗ ਦੇ ਵਿੱਚ ਕੀ ਹੋਇਆ।
ਕਿਹਨੇ ਤੁਹਾਨੂੰ ਭੇਜਿਆ ਸੀ? ਬਿਲਕੁਲ ਇਹੀ ਗੱਲਾਂ ਆ ਨਾ ਉਹਨਾਂ ਦਾ।
ਹੂੰ
ਹੁਣ ਤੇ ਉਹ ਕਹਿਣਾ ਨਹੀਂ ਚਾਹੀਦਾ, ਸਾਡੇ ਜਥੇਦਾਰ ਹੈ, ਮੈਂ ਹਮੇਸ਼ਾ ਉਹਨਾਂ ਦੀ ਰਿਸਪੈਕਟ ਕਰਦਾ ਰਹੂੰਗਾ, ਪਰ ਸੱਚ ਬੋਲਣਾ ਵੀ ਸੱਚ ਦੇ ਵੇਲੇ ਬੋਲਣਾ ਜਦੋਂ ਚਾਹੀਦਾ। ਜੇ ਨਹੀਂ ਬੋਲੋਗੇ ਤਾਂ ਤੁਸੀਂ ਉਸ ਸਾਰੀ ਕੁਰਹਿਤਾਂ ਦੇ ਜਾਂ ਸਾਰੀਆਂ ਉਸ ਦੋਸ਼ਾਂ ਦੇ ਭਾਗੀਦਾਰ ਹੋਵੋਗੇ ਜੇ ਸੱਚ ਕਹਿਣ ਵੇਲੇ ਸੱਚ ਨਹੀਂ ਕਹੋਗੇ।
ਜੀ। ਹੂੰ
ਹੁਣ ਜਦੋਂ ਇੱਕ ਪਾਸੇ ਉਤੋਂ ਅਕਾਲ ਤਖਤ ਦੀ ਫਸੀਲ ਤੋਂ ਉਹਨਾਂ ਨੇ ਕੀ ਕਿਹਾ? ਸਾਰੇ ਚੁੱਲ੍ਹੇ ਅਲੱਗ-ਅਲੱਗ ਬੰਦ ਕਰੋ, ਇੱਕ ਹੋ ਜਾਓ, ਪੰਥਕ ਏਕਤਾ।
ਹੂੰ ਹੂੰ ਪੰਥਕ ਏਕਤਾ, ਹੂੰ
ਤੇ ਸਭ ਤੋਂ ਪਹਿਲਾਂ ਮੈਂਬਰਸ਼ਿਪ ਪੰਜ ਮੈਂਬਰੀ ਕਮੇਟੀ ਦੀ ਕਿਹਨੇ ਲਈ? ਸਭ ਤੋਂ ਪਹਿਲਾਂ ਪਹਿਲਾਂ ਪਰਚੀ ਭੁੜਕ ਕੇ ਅੱਗੇ ਜਾ ਕੇ ਕਟਵਾਈ।
ਹੂੰ ਹੂੰ
ਕੀ ਦੱਸਣ ਲਈ? ਕਿ ਮੈਂ ਇਹਨਾਂ ਨੂੰ ਨਹੀਂ ਛੱਡੂੰਗਾ, ਮੈਂ ਹੁਣ ਇੱਕ ਨਵੇਂ ਕਿਲੇ ਦਾ, ਇੱਕ ਨਵੀਂ ਸੰਸਥਾ ਦਾ ਧੁਰਾ ਬਣ ਚੁੱਕਾ, ਮੈਂ ਉਹਦਾ ਇੱਕ ਥੰਮ ਤੇ ਪਿਲਰ ਬਣ ਚੁੱਕਾ ਔਰ ਮੈਂ ਜਿਹੜਾ ਸੁਖਬੀਰ ਬਾਦਲ ਤੇ ਉਹਨਾਂ ਦੀ ਪਾਰਟੀ ਦਾ ਤਹਿਸ ਨਹਿਸ ਕਰ ਦੂੰਗਾ।
ਹੂੰ ਜਾਣੀ ਜਥੇਦਾਰ ਦੇ ਰੂਪ ਦੇ ਵਿੱਚ ਲਿਆ ਗਿਆ ਫੈਸਲਾ ਜਥੇਦਾਰ ਬਣਨ ਹਟਣ ਤੋਂ ਬਾਅਦ ਆਪ ਹੀ ਨਹੀਂ ਮੰਨਿਆ।
ਤੇ ਤੁਹਾਡੇ ਸਾਹਮਣੇ ਸਾਫ਼ ਆ ਹੁਣ ਤਾਂ, ਇਹ ਤੇ ਮੈਂ ਨਹੀਂ ਕਹਿ ਰਿਹਾ ਨਾ, ਇਹ ਤੇ ਉਹ ਵੀ ਰਿਕਾਰਡਡ ਹੈਗਾ, ਆ ਵੀ ਰਿਕਾਰਡਡ ਹੈਗਾ।
ਬਿਲਕੁਲ।
ਤੁਸੀਂ ਦੋਵੇਂ ਚੀਜ਼ਾਂ ਨੂੰ ਜੋੜ ਕੇ ਦੇਖੋ ਕਿ ਜਿਹੜੀ ਉਹਨਾਂ ਦੇ ਦਿਲ ਦੀ ਲਗਾਤਾਰ ਰਾਜਨੀਤਿਕ ਰਾਜਨੀਤੀ ਦੀ ਲਾਲਸਾ ਕਹਿ ਲਓ ਜਾਂ ਇੱਕ ਭੁੱਸ ਹੁੰਦਾ, ਉਹਨਾਂ ਨੂੰ ਧਰਮ ਦੇ ਵਿੱਚ ਉਹਨਾਂ ਦਿਲਚਸਪੀ ਮੈਨੂੰ ਲੱਗਦਾ ਨਹੀਂ ਸੀ, ਜਾਂ ਧਰਮ ਦੀ ਉਨੀ ਇੰਸਪੀਰੇਸ਼ਨ ਉਹਨਾਂ ਨੂੰ ਉੱਥੋਂ ਨਹੀਂ ਸੀ ਮਿਲਦੀ ਜਿੰਨੀ ਉਹਨਾਂ ਨੂੰ ਰਾਜਨੀਤਿਕ ਲੋਕਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਉੱਥੇ ਮਜ਼ਾ ਆਉਂਦਾ ਸੀ।
ਹੂੰ
ਹੁਣ ਉਹ ਉੱਥੇ ਪਹੁੰਚ ਗਏ। ਹੁਣ ਇੱਕ ਮਿੰਟ, ਮੈਂ ਇਹ ਗੱਲ ਕਮਲ ਕਹਿਣੀ ਚਾਹੁੰਦਾ, ਜੇ ਤੁਸੀਂ ਛਾਲ ਮਾਰੀ ਆ ਨਾ ਫਿਰ ਡਟ ਜਾਓ।
ਹੂੰ
ਜੇ ਤੁਸੀਂ ਬਿਲਕੁਲ ਉਹਨਾਂ ਨਾਲੋਂ ਅਲੱਗ ਹੋਵੋਗੇ ਜਿਹੜੇ ਪਹਿਲਾਂ ਆ ਸਾਰੇ, ਭਾਵੇਂ ਉਹ ਸੁਖਬੀਰ ਬਾਦਲ ਹੋਣ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਏ ਜਾਂ ਤਰਸੇਮ ਸਿੰਘ ਹੋਣਾ ਵਾਲਾ ਅੰਮ੍ਰਿਤਪਾਲ ਵਾਲਾ ਹੋਵੇ, ਵੀਹ ਕਿਸਮ ਦੇ ਅਕਾਲੀ ਦਲ ਇੱਥੇ ਹੈਗੇ, ਫਿਰ ਤੁਸੀਂ ਡਟ ਜਾਓ ਔਰ ਉਹਨਾਂ ਨਾਲੋਂ ਅਲੱਗ ਆਪਣੀ ਪਰਫਾਰਮੈਂਸ ਕਰਕੇ ਦਿਖਾਓ।
ਹੂੰ ਹੂੰ ਬਿਲਕੁਲ।
ਅਸੀਂ ਵੀ ਤੁਹਾਡੇ ਨਾਲ ਹੋਵਾਂਗੇ, ਅਸੀਂ ਤੁਹਾਡੇ 'ਚ ਸ਼ਾਮਲ ਹੋਵਾਂਗੇ, ਪਰ ਤੁਸੀਂ ਉਹਨਾਂ ਨੂੰ ਅਲੱਗ।
ਹੂੰ ਹੂੰ ਹੂੰ
ਨਾਲ ਦੇ ਬੰਦੇ ਉਹ ਲਏ ਆ ਜਿਹੜੇ ਉਹਨਾਂ ਨਾਲੋਂ ਵੀ ਕਾਹਲੇ ਬੀਜੇਪੀ ਦੀ ਪੂਛ ਫੜਨ ਲਈ, ਤੇ ਤੁਸੀਂ ਉਹਨਾਂ ਨੂੰ ਅੱਗੇ ਲਾ ਕੇ ਤੇ ਇੱਥੇ ਪਾਰਟੀ ਬਣਾ ਲੋਗੇ।
ਹੂੰ
ਲੋਕ ਆ ਤੁਹਾਡੇ ਸਾਹਮਣੇ ਚੌਦਾਂ ਤਰੀਕ ਨੂੰ ਜਿਹੜਾ ਇਕੱਠ ਕੀਤਾ ਸੀ, ਇਹ ਗਏ ਸੀ ਨਾ ਇਹਨਾਂ ਚੋਂ ਵੀ, ਸਟੇਜ ਤੇ ਜ਼ਿਆਦਾ ਸੀ, ਥੱਲੇ ਘੱਟ ਸੀ।
ਹੂੰ ਹੂੰ ਬਿਲਕੁਲ। ਹੂੰ
ਆ ਹੁਣ ਵੀ ਦੇਖ ਹੀ ਲਿਆ ਕਿੰਨਾ ਕੁ ਇਕੱਠ, ਜਿਹੜਾ ਧੁੰਮੇ ਸਾਹਿਬ ਨੇ ਕਿਹਾ ਵੀ ਇੰਨੇ ਆ ਜਾਓ, ਸਾਰੇ ਆ ਜਾਓ, ਧੁੰਮ ਧਮਾ ਕੇ ਸਾਰੀਆਂ ਸੰਗਤਾਂ ਪਹੁੰਚੋ, ਦੋ ਢਾਈ ਸੌ ਬੰਦਾ ਹੋਣਾ।
ਹੂੰ
ਮੈਨੂੰ ਤੇ ਇੰਝ ਹੀ ਇੰਨਾ ਕੁ ਦਿਖਿਆ, ਮੇਰਾ ਤੇ ਖਿਆਲ ਉਹ ਜਿੰਨੇ ਕੁ ਬੰਦੇ ਉੱਥੇ ਥੋੜ੍ਹੀ ਜਿਹੀ ਜਗ੍ਹਾ ਤੇ ਬੈਠੇ ਆ। ਜੇ ਇਹੀ ਕੁਝ ਹੋਣਾ ਤੇ ਤੁਸੀਂ ਪੰਥ ਨੂੰ ਜੋੜਨ ਦੇ ਨਾਂ ਤੇ, ਮਜ਼ਬੂਤ ਕਰਨ ਦੇ ਨਾਂ ਤੇ ਤੋੜ ਰਹੇ ਆ, ਕਮਜ਼ੋਰ ਕਰ ਰਹੇ ਆ, ਔਰ ਤੁਸੀਂ ਉਹਨਾਂ ਲੋਕਾਂ ਦੇ ਹੱਥ ਠੋਕੇ ਬਣੇ ਹੋਏ ਆ ਜਿਹੜੇ ਸੱਚੀ ਮੁੱਚੀ ਪੰਥ ਨੂੰ ਆਪਣੇ ਹਿਸਾਬ ਦੇ ਨਾਲ ਆਪਣੀ ਰਾਜਨੀਤੀ ਲਈ ਇੱਕ ਬਹੁਤ ਵੱਡੀ ਚੁਣੌਤੀ ਸਮਝਦੇ ਆ। ਉਹ ਚਾਹੁੰਦੇ ਕਿ ਇਹ ਕਿਲ੍ਹਾ ਕਿਸੇ ਤਰੀਕੇ ਨਾਲ ਕਮਜ਼ੋਰ ਕੀਤਾ ਜਾਵੇ।
ਪ੍ਰੋਫੈਸਰ ਸਾਹਿਬ, ਪੰਥਕ ਏਕਤਾ ਕਿਵੇਂ ਹੋਏਗੀ? ਕਿਉਂਕਿ ਅਕਾਲੀ ਦਲ ਨੇ ਤਾਂ ਬਾਹਾਂ ਖਿਲਾਰ ਲਈਆਂ, ਕਹਿੰਦੇ ਜੋ ਵੀ ਭਰਾ ਰੁੱਸੇ ਨੇ, ਨਾਰਾਜ਼ਗੀ ਨੇ, ਨਾਰਾਜ਼ਗੀਆਂ ਭੁਲਾਓ, ਆਓ ਆਪਾਂ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਪੰਥਕ ਏਕਤਾ ਦੇ ਅਧੀਨ ਚੱਲੀਏ। ਪਰ ਦੂਸਰੇ ਪਾਸੇ ਤਾਂ ਭਰਤੀ ਇੱਕ ਬਿਲਕੁਲ ਪੈਰਲਲ ਚਲਾ ਦਿੱਤੀ ਗਈ। ਹੁਣ ਪੰਥਕ ਏਕਤਾ ਕਿਵੇਂ ਹੋਊਗੀ ਇੱਥੇ?
ਦੇਖੋ ਗੱਲ ਸੁਣੋ, ਕਮਲ, ਬਹੁਤ ਸਾਫ਼ ਗੱਲ ਆ, ਜੇ ਤੇ ਤੁਸੀਂ ਰਾਜਨੀਤੀ 'ਚ ਆਪਣੀ ਹਉਮੈ ਪੁਗਾਉਣ ਲਈ ਆਏ ਆ, ਉਹ ਤੇ ਸਿੱਖ ਹੈ ਹੀ ਨਹੀਂ ਜਿਹੜਾ ਇੰਨਾ ਹਉਮੈ ਦਾ ਮਾਰਿਆ ਹੋਇਆ, ਮੈਂ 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 ਕਰੇ, ਮੈਨੂੰ ਕੁਝ ਕੀਤਾ ਤੇ ਮੈਂ ਛੱਡੂੰਗਾ ਨਹੀਂ। ਇਹਦਾ ਮਤਲਬ ਉਹ ਵਿਚਾਰ, ਉਹ ਵਿਚਾਰਧਾਰਾ, ਉਹ ਮਾਰਗ, ਉਹ ਫਲਸਫਾ ਜਿਹੜੇ ਸਾਡੇ ਗੁਰੂ ਸਾਹਿਬ ਗੁਰੂ ਸਾਹਿਬਾਨ ਸਾਨੂੰ ਦੇ ਗਏ ਆ, ਔਰ ਉਹਨਾਂ ਤੇ ਹਮਲੇ ਦਾ ਜਿਹੜੀ ਅਹਿਸਾਸ ਕਿ ਕਿੱਡਾ ਵੱਡਾ ਹਮਲਾ ਹੈ, ਆਖਰੀ ਕਿਲ੍ਹਾ ਜਿਹੜਾ ਪੰਜਾਬ ਦੇ ਵਿੱਚ ਬਚਿਆ ਹੋਇਆ, ਉਹਨੂੰ ਉਹਦੇ ਤੇ ਕਬਜ਼ਾ ਕਰਨਾ ਚਾਹੁੰਦੇ ਆ। ਇਹਦਾ ਮਤਲਬ ਤੁਸੀਂ ਉਹਦੇ ਤੋਂ ਚਿੰਤਤ ਨਹੀਂ ਹੈ, ਤੁਹਾਡੇ ਉਹ ਸਰੋਕਾਰ ਨਹੀਂ ਹੈ।
ਹੂੰ
ਤੁਹਾਡੇ ਸਰੋਕਾਰ ਕੀ ਆ? ਸੱਤਾ ਛੇਤੀ ਛੇਤੀ ਮਿਲੇ, ਜਿਵੇਂ ਜਲ ਬਿਨ ਮਛਲੀ ਤੜਫਦੀ ਆ, ਉਹ ਮਿਲੇ, ਉਹ ਭਾਵੇਂ ਮਿਲ ਜੇ ਮੋਦੀ ਜੀ ਤੋਂ ਮਿਲ ਜੇ, ਅਮਿਤ ਸ਼ਾਹ ਤੋਂ ਮਿਲ ਜੇ, ਕਿਸੇ ਕਾਲੇ ਚੋਰ ਤੋਂ ਮਿਲ ਜੇ, ਸੱਤਾ ਮਿਲਣੀ ਚਾਹੀਦੀ ਹੈ ਸਾਨੂੰ।
ਹੂੰ
ਤਾਂ ਜਿਹੜੀ ਸਾਡੀ ਆਤਮਿਕ ਤ੍ਰਿਪਤੀ ਹੁੰਦੀ ਹੈ, ਤਾਂ ਸਾਨੂੰ ਜਿਹੜੀਆਂ ਮਲਾਈਆਂ ਖਾਣ ਦਾ ਦੁਬਾਰਾ ਜਿਹੜੇ ਦਸ ਸਾਲ ਵਿੱਚ ਹੋ ਗਏ ਆ, ਥੋੜਾ ਦੇਰ ਹੋ ਗਈ ਹੈ ਨਾ, ਹੁਣ ਉਹ ਉਹਨਾਂ ਦੀ ਰੂਹ ਤੇ ਤੜਪ ਰਹੀ ਆ ਉੱਥੇ।
ਹੂੰ
ਜੇ ਤੇ ਇਹ ਹੈਗਾ ਤੁਸੀਂ ਪੋਲਿਟਿਕਸ ਇਸੇ ਕੰਮ ਲਈ ਆਏ ਆ, ਫੇਰ ਤੇ ਇਕੱਠ ਹੋਣਾ ਬੜਾ ਔਖਾ।
ਹੂੰ
ਉਹ ਤੇ ਉਹ ਦੇਖਣਗੇ ਕਿ ਅਮਿਤ ਸ਼ਾਹ ਤਗੜਾ ਕਿ ਸੁਖਬੀਰ ਬਾਦਲ ਤਗੜਾ, ਮੋਦੀ ਜੀ ਤਗੜਾ ਜਾਂ ਕੋਈ ਹੋਰ ਬਾਹਰ ਦਾ ਟਰੰਪ ਤੋਂ ਹੀ ਕੋਈ ਇਸ਼ਾਰਾ ਆ ਜਾਏ, ਉਧਰ ਨੂੰ ਵੀ ਭੱਜ ਲੈਣਗੇ।
ਹੂੰ
ਇਹ ਜੇ ਹੈਗਾ ਤੁਹਾਨੂੰ ਪੰਜਾਬ ਦਾ ਜੋ ਸਾਰੇ ਸਟੇਜਾਂ ਤੋਂ ਬੜੇ ਬੜੇ ਨਾਅਰੇ ਮਾਰ ਕੇ, ਬੜੇ ਬੜੇ ਜੈਕਾਰੇ ਮਾਰ ਕੇ, ਬੜੀਆਂ ਬੜੇ ਭਾਸ਼ਣ ਦੇ ਕੇ ਕਹਿੰਦੇ ਆ ਪੰਜਾਬ ਦਾ ਦਰਦ, ਪੰਜਾਬੀਆਂ ਦਾ ਦਰਦ, ਪੰਜਾਬੀਅਤ ਨੂੰ ਬਚਾਉਣਾ, ਸਿੱਖੀ ਨੂੰ ਬਚਾਉਣਾ, ਪੰਥਕ ਏਕਤਾ, ਸਾਰੇ ਹੀ ਕਹਿੰਦੇ ਨੇ, ਬੀਬੀ ਜਗੀਰ ਕੌਰ ਤੋਂ ਲੈ ਕੇ ਸਾਰੇ ਧੁੰਮਾ ਸਾਹਿਬ ਸਾਰੇ ਇਹੀ ਕਹਿ ਰਹੇ ਆ, ਦਾਦੂਵਾਲ ਵੀ ਕਹੂਗਾ।
ਬਿਲਕੁਲ ਜੀ। ਹੂੰ
ਜੇ ਇਹ ਹੈ ਤੇ ਆਪਣੀ ਹਉਮੈ ਛੱਡ ਕੇ ਇੱਕ ਜਗ੍ਹਾ ਆ ਜੇ, ਇੱਕ ਜਗ੍ਹਾ ਆ ਜਾਓ। ਇੱਕੋ ਹੀ ਪਾਰਟੀ ਆ ਹਾਲ ਦੀ ਘੜੀ, ਨਵੀਆਂ ਪਾਰਟੀਆਂ ਤੇ ਜੇ ਹੈ ਨਹੀਂ ਕੋਈ।
ਹੂੰ ਜੀ।
ਨਵੀਂ ਪਾਰਟੀ ਬਣਾਉਣ ਚੱਲੇ, ਪੰਜ ਮੈਂਬਰੀ ਦੀ ਮੈਂਬਰਸ਼ਿਪ ਕਰ ਰਿਹਾ, ਕਦੋਂ ਰਜਿਸਟਰ ਹੋਈ, ਕਦੋਂ ਪਹਿਲੀ ਚ ਕਿਹੜੇ ਕੰਡੇ ਲੱਗੇ ਆ, ਇਹਦੇ ਚ ਵੜ ਜਾਓ ਸਾਰੇ ਜਿੰਨੇ ਵਾਰਡ ਨੇ, ਜਿੰਨੀ ਤੁਹਾਡੀ ਮੈਜੋਰਿਟੀ ਆ ਸਾਰੇ ਆ ਜਾਓ।
ਹੂੰ ਹੂੰ ਹੂੰ
ਮੈਜੋਰਿਟੀ ਕਰਕੇ ਦੂਜੀ ਪਾਰਟੀ, ਦੂਜੀ ਲੀਡਰਸ਼ਿਪ ਨੂੰ ਮਿਨੋਰਿਟੀ ਚ ਕਰ ਦਿਓ, ਤੁਸੀਂ ਕਬਜ਼ਾ ਕਰ ਲਓ।
ਹੂੰ ਹੂੰ
ਇਹਦੇ 'ਚ ਕਿਹੜੀ ਮਾੜੀ ਗੱਲ ਆ? ਤੁਸੀਂ ਆ ਜਾਓ, ਪਰ ਉਹਦੇ ਚ ਮੈਂਬਰਸ਼ਿਪ ਤੇ ਕਰੋ।
ਪਰ ਬਹੁਮਤ ਨਹੀਂ ਹੋਣਾ ਨਾ, ਮੈਜੋਰਟੀ ਨਹੀਂ ਹੋਣੀ ਇਹਨਾਂ ਕੋਲ ਹੁਣ।
ਫਿਰ ਹੁਣ ਇਹ ਤੇ ਦੇਖੋ ਇੰਜ ਤੇ ਨਹੀਂ ਹੋ ਸਕਦਾ ਨਾ ਕਿ ਤੁਸੀਂ ਲੋਕਾਂ ਦਾ ਵੀ ਬੇਵਕੂਫ ਬਣਾਈ ਜਾਓ, ਕੰਮ ਵੀ ਨਾ ਕਰੋ, ਮਲਾਈ ਵੀ ਜ਼ਿਆਦਾ ਚਾਹੀਦੀ ਹੈ, ਹੈਂ ਦੇਰ ਵੀ ਹੋ ਗਈ ਆ ਹੁਣ, ਤਰਲੋ ਮੱਛੀ ਵੀ ਹੋ, ਸਾਰਾ ਕੁਝ ਨਹੀਂ ਹੁੰਦਾ। ਜੇ ਮੈਨੂੰ ਮੈਂ ਮੈਂ ਇਸ ਗੱਲ ਤੇ ਬਹੁਤ ਕਲੀਅਰ ਆ, ਜੋ ਤੁਸੀਂ ਕਹਿੰਦੇ ਆ, ਜੇ ਉਹ ਤੁਹਾਡੀ ਆਤਮਾ ਦੀ, ਜ਼ਿਹਨ ਦੀ, ਦਿਮਾਗ ਦੀ ਆਵਾਜ਼ ਆ, ਸੱਚੀ ਮੁੱਚੀ ਤੁਸੀਂ ਅੰਦਰੋਂ ਵੀ ਉਹੀ ਕਹਿ ਰਹੇ ਆ ਜੋ ਬਾਹਰੋਂ ਬੋਲ ਰਹੇ ਆ, ਤਾਂ ਫੇਰ ਕੋਈ ਇਕੱਠੇ ਹੋਣ ਦੀ ਦਿੱਕਤ ਹੈ ਹੀ ਨਹੀਂ। ਦੱਸੋ ਕੀ ਦਿੱਕਤ ਹੋ ਸਕਦੀ? ਇੱਕ ਮਿੰਟ, ਜੇ ਮੈਂ ਦੇਣਾ ਕਿਸੇ ਨੂੰ, ਬੁੱਧ ਕੀ ਕਹਿੰਦਾ? ਬੁੱਧ ਕਹਿੰਦਾ ਵੀ ਜੇ ਤੁਹਾਨੂੰ ਕਿਸੇ ਨੇ ਗਾਲਾਂ ਕੱਢਤੀਆਂ, ਦੇਤੀਆਂ, ਤੁਸੀਂ ਇੰਨੇ ਮਤਲਬ ਸਹਿਜ ਅਵਸਥਾ ਚ ਆ ਜਾਓ, ਇੰਨੇ ਸਿਆਣੇ ਬਣ ਜਾਓ, ਤੁਸੀਂ ਕਿਸੇ ਨੂੰ ਕੁਝ ਵਿਚਾਰ ਦੇਣ ਚੱਲੇ, ਉਹਨੇ ਤੁਹਾਨੂੰ ਅੱਗਿਓਂ ਗਾਲਾਂ ਕੱਢਤੀਆਂ, ਕੋਈ ਗੱਲ ਨਹੀਂ, ਘਰ ਆ ਜਾਓ।
ਹੂੰ
ਜੋ ਫਰੀਦਾ ਜੋਤੈ ਮਾਰਨ ਮੁਖੀਆਂ ਤਿੰਨਾਂ ਨਾ ਮਾਰੇ ਘੁੰਮ, ਆਪ ਨੜੇ ਘਰ ਜਾਏ ਕੇ ਪੈਰ ਤਿੰਨਾਂ ਦੇ ਚੁੰਮ। ਜਿਹੜੀ ਅੰਦਰੋਂ ਆਤਮਾ ਨੂੰ ਕਿਵੇਂ ਤੁਸੀਂ ਟੱਚ ਕਰਨਾ। ਅੱਜ ਇਹ ਸਾਰੇ ਛੱਡ ਦੇਣ ਆਪਣੀ ਹਉਮੈ, ਅੱਜ ਇਹ ਅਨਾਉਂਸ ਕਰ ਦੇਣ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਕਿ ਸਾਡਾ ਅਕਾਲੀ ਦਲ ਇੱਕੋ ਹੀ ਹੈ, ਅਸੀਂ ਉਹਦੇ ਵਿੱਚ ਆ, ਅਸੀਂ ਸੇਵਾ ਕਰਨੀ ਆ, ਅਸੀਂ ਉਹਨੂੰ ਮਜ਼ਬੂਤ ਕਰਨਾ, ਔਰ ਅਸੀਂ ਕੇਂਦਰੀ ਸ਼ਕਤੀਆਂ, ਭਾਵੇਂ ਉਹ ਏਜੰਸੀਆਂ ਆ, ਭਾਵੇਂ ਰਾਜਨੀਤਿਕ ਸ਼ਕਤੀਆਂ ਤੇ ਜਾਂ ਭਾਵੇਂ ਹੋਰ ਕੁਛ ਪੈਠੀਆਂ ਸ਼ਕਤੀਆਂ ਜਿਹੜੀਆਂ ਸਾਡੇ ਕਿਲ੍ਹੇ ਤੇ ਸਾਡੇ ਧਾਰਮਿਕ ਤੇ ਰਾਜਨੀਤਿਕ ਕਿਲ੍ਹੇਬੰਦੀ ਨੂੰ ਕਮਜ਼ੋਰ ਕਰਕੇ ਇੱਥੇ ਕਬਜ਼ਾ ਕਰਨਾ ਚਾਹੁੰਦੀਆਂ। ਧੁੰਮਾ ਸਾਹਿਬ ਗਏ ਹੀ ਨਾ, ਹੁਣ ਸਪੋਰਟ ਤੇ ਖਰੇ ਰਹੇ ਆ ਤੁਹਾਡੇ ਹਰਿਆਣੇ ਦਾ ਕਿਤੇ ਚਲੇ ਗਏ ਸਾਰੇ, ਹੁਣ ਤੇ ਇਹੀ ਹੈ ਨਾ। ਇਸ ਲਈ ਜੇ ਇਹਦੇ ਤੇ ਜੇ ਇਸ ਗੱਲ ਦੇ ਉੱਤੇ ਉਹ ਸਾਰੇ ਇਕੱਠੇ ਆ ਤਾਂ ਫੇਰ ਇਹ ਗੱਲ ਦੀ ਕਰ ਦੇਣ, ਅਨਾਉਂਸ ਕਰ ਦੇਣ, ਮੈਨੂੰ ਲੱਗਦਾ ਕਿ ਸਾਰੇ ਲੋਕ ਇਹਨਾਂ ਦੀ ਜੈ ਜੈਕਾਰ ਕਰਨਗੇ ਤੇ ਕੋਈ ਵੱਡੀ ਗੱਲ ਨਹੀਂ ਹੈ ਕਿ ਲੋਕ ਇਹਨਾਂ ਦੇ ਗਲ ਹਾਰ ਪਾ ਦੇਣ, ਇਹਨਾਂ ਨੂੰ ਹੀ ਅੱਗੇ ਲੈ ਕੇ ਆ ਜਾਣ। ਪਰ ਜੇ ਢਾਈ ਪਾ ਖਿਚੜੀ ਅਲੱਗ ਪਕਾਉਂਦੇ ਰਹੇ, ਉਹਦੇ 'ਚ ਸੁਖਬੀਰ ਬਾਦਲ ਉਹਨਾਂ ਦੇ ਅਕਾਲੀ ਦਲ ਦਾ ਤੇ ਨੁਕਸਾਨ ਕਰਨਗੇ ਹੀ, ਇਹ ਆਪਣੀਆਂ ਵੀ ਜੜ੍ਹਾਂ 'ਚ ਪੂਰਾ ਤੇਲ ਦੇ ਦੇਣਗੇ। ਇਸ ਲਈ ਬਣਨਾ ਇਹਨਾਂ ਦਾ ਵੀ ਕੁਛ ਨਹੀਂ। ਕਿਹਦਾ ਬਣੂਗਾ? ਆਰ ਐਸ ਐਸ ਦਾ। ਇਹਦਾ ਮਤਲਬ ਕਿ ਜੇ ਇਕੱਠੇ ਨਹੀਂ ਹੁੰਦੇ, ਇੱਥੇ ਬੀਜੇਪੀ ਨੂੰ ਤੇ ਉਸ ਦੇ ਵਰਗੀਆਂ ਸ਼ਕਤੀਆਂ ਨੂੰ, ਜਿਹੜੀਆਂ ਕਮਿਊਨਲ ਸ਼ਕਤੀਆਂ, ਜਿਹੜੀਆਂ ਕਿ ਸਿੱਖੀ ਦੇ ਬਿਲਕੁਲ ਵਿਪਰੀਤ ਹੈ। ਸਿੱਖੀ ਸਭ ਨੂੰ ਜੋੜਦੀ ਆ, ਸ਼ਾਂਤੀ ਨਾਲ ਰਹਿਣਾ ਚਾਹੁੰਦੀ ਆ, ਜਾਤ ਪਾਤ ਤੋਂ ਉੱਪਰ ਉੱਠੀ, ਧਾਰਮਿਕ ਨਫ਼ਰਤ ਤੋਂ ਉੱਪਰ ਉੱਠੀ, ਆਪਸੀ ਏਕੇ ਦਾ, ਵਿਕਾਸ ਦਾ, ਵੈਲਰ ਦਾ, ਬਹਾਦਰੀ ਦਾ, ਇਹ ਸਾਰਾ ਸੰਮੇਲਨ ਸਿੱਖੀ ਬਣਦੀ ਹੈ। ਬੇਇਨਸਾਫੀ ਦੇ ਵਿਰੁੱਧ ਝੰਡਾ ਚੁੱਕਣਾ। ਜੇ ਤੇ ਇਹਨਾਂ ਸ਼ਕਤੀਆਂ ਨੂੰ ਤੁਸੀਂ ਪ੍ਰਣਾਏ, ਇਹਨਾਂ ਚੰਗੇ ਗੁਣਾਂ ਨੂੰ ਤੁਸੀਂ ਪ੍ਰਣਾਏ ਹੋਏ ਆ, ਤਾਂ ਫਿਰ ਉਹ ਸ਼ਕਤੀਆਂ ਦੇ ਵਿਰੋਧ ਕਰਨਾ ਸਿੱਖੋ। ਜੇ ਤੁਸੀਂ ਨਹੀਂ ਕਰ ਰਹੇ, ਢਾਈ ਪਾ ਖਿਚੜੀ ਪਕਾ ਰਹੇ ਆ, ਇਹਦਾ ਮਤਲਬ ਤੁਸੀਂ ਉਹਨਾਂ ਨੂੰ welcome ਕਰ ਰਹੇ ਆ, ਐਨ ਜਾਣੀ ਕਹਿ ਰਹੇ ਆ ਕਿ ਛੇਤੀ ਆਓ ਤੇ ਸਾਡੇ ਅਸੀਂ ਆਪਸ ਵਿੱਚ ਪਾਟੇ ਹੋਏ ਆ, ਸਾਡੇ ਘਰ ਤੇ ਆ ਕੇ ਕਬਜ਼ਾ ਕਰ ਲਓ।
ਆ ਜਾਓ। ਪ੍ਰੋਫੈਸਰ, ਮੇਰੇ ਇੱਕ ਆਖਰੀ ਸਵਾਲ ਹੋਵੇਗਾ, ਜਿਸ ਤਰੀਕੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਕਿਹਾ ਕਿ ਵਿਸਾਖੀ ਵਾਲੇ ਦਿਨ ਇੱਕ ਧਾਰਮਿਕ ਜਿਹੜੀ ਲਹਿਰ ਆ ਉਹ ਚਲਾਉਣਗੇ, ਕਿਸ ਤਰੀਕੇ ਲੱਗਦਾ? ਕਿਉਂਕਿ ਗਰੀਬ ਘਰਾਂ ਤੋਂ ਇਹ ਲਹਿਰ ਦੀ ਸ਼ੁਰੂਆਤ ਹੋਏਗੀ। ਪਹਿਲਾਂ ਵੀ ਸਿੰਘ ਸਵਾਨ ਰਹੇ ਨੇ, ਪਰ ਇਹੋ ਜਿਹਾ ਕਦਮ ਜਿਹੜਾ ਕਿ ਬਹੁਤ ਘੱਟ ਦੇਖਣ ਨੂੰ ਮਿਲਿਆ, ਇਹ ਪਹਿਲੀ ਵਾਰੀ ਲਗਭਗ ਕਹਿ ਸਕਦੇ ਮੈਨੂੰ ਤਾਂ ਦੇਖਣ ਨੂੰ ਮਿਲ ਰਿਹਾ। ਕਿਸ ਤਰੀਕੇ ਨਾਲ ਵੇਖਦੇ ਤੁਸੀਂ?
ਮੈਂ ਤੁਹਾਨੂੰ ਇਹ ਗੱਲ ਦੱਸਾਂ, ਬਹੁਤ ਪਰਤਾਓ ਆਉਣ ਵਾਲੇ ਆ। ਜੇ ਇਹ ਗੱਡੀ ਹੁਣ ਤਿਆਰ ਹੋ ਗਈ ਹੈ, ਬਹੁਤ ਮਾਰਾਂ ਖਾ ਲੀਆਂ ਇਹਨਾਂ ਦੀ ਕਾਫੀ ਓਏ ਤੋਏ ਅਕਾਲੀ ਦਲ ਦੇ ਲੀਡਰਾਂ ਦੀ ਵੀ ਤੇ ਐਸਜੀਪੀਸੀ ਦੀ ਵੀ ਪਿੱਛੇ ਪਰਸਨਾ ਰੂਲਸ ਨਹੀਂ ਬਣਾਏ, ਜਥੇਦਾਰ ਲਾ ਤੇ ਪਰਸਨਾ ਹੋਈ ਹੈ, ਲੋਕਾਂ ਨੂੰ ਦੁੱਖ ਵੀ ਹੋਇਆ, ਕੰਟਰੋਵਰਸੀਜ਼ ਹੋਈਆਂ, ਪਰ ਹੁਣ ਲੋਕ ਇੱਕ ਉਮੀਦਗੀ ਵਾਲੇ ਆਲਮ 'ਚ ਹੌਲੀ ਹੌਲੀ ਆਉਣਾ ਸ਼ੁਰੂ ਹੋ ਗਏ ਆ। ਔਰ ਮੈਨੂੰ ਇਹ ਲੱਗਦਾ ਆ ਕਿ ਜੇ ਇਸ ਤੁਹਾਡਾ ਸਵਾਲ ਕੀ ਸੀ?
ਜਿਹੜਾ ਜਥੇਦਾਰ ਸਾਹਿਬ ਨੇ ਵਿਸਾਖੀ ਵਾਲੇ ਦਿਨ ਧਾਰਮਿਕ ਲਿਆ।
ਹਾਂ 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 ਮੈਨੂੰ ਇਹ ਲੱਗਦਾ ਕਿ ਇਸ ਗੱਲ ਦੀ ਮੈਂ ਸਬੂਤ ਦੇ ਤੌਰ ਤੇ ਕਿ ਕਿਵੇਂ ਮੋੜਾ ਪੈ ਗਿਆ, ਮੈਂ ਇਹ ਕਹਿਣਾ, ਮੈਂ ਮੈਂ ਕਿਤਿਓਂ ਬਹੁਤ ਔਖਾ ਫੋਨ ਲੈ ਕੇ ਗੜਗੱਜ ਸਾਹਿਬ ਨੂੰ ਵਧਾਈ ਦਿੱਤੀ ਕਿ ਤੁਸੀਂ ਬਹੁਤ, ਜਦੋਂ ਪੰਥ ਦੇ ਉੱਤੇ ਇੱਕ ਬੜੀ ਚੁਣੌਤੀਪੂਰਵਕ ਕਾਲੇ ਬੱਦਲ ਛਾਏ ਵਾਂਗੂ ਲੱਗਦਾ ਸੀ ਵੀ ਕੋਈ ਵੀ ਬਲੱਡ ਛੱਡ ਉੱਥੇ, ਜਿਸ ਤਰ੍ਹਾਂ ਕਾਲ ਦੇ ਦਿੱਤੀ ਸੀ ਉਦੋਂ ਵੀ ਅਸੀਂ ਵਿਰੋਧਤਾ ਕਰਾਂਗੇ ਨਿਹੰਗ ਸਾਹਿਬਾਂ ਨੇ ਦਸ ਮਾਰਚ ਨੂੰ, ਵੀ ਉਦੋਂ ਤੁਸੀਂ ਜਿਹੜਾ ਇਹ ਕੀਤਾ ਨਾ ਹਿੰਮਤ, ਕਿਲ੍ਹਾ ਬਚਾਇਆ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਤੇ ਮੈਂ ਉਹਨਾਂ ਨੂੰ ਇੰਨੀ ਕੁ ਗੱਲ ਦੀ ਗੱਲ ਕਹਾਂ, ਮੇਰੇ ਮਨ 'ਚ ਸ਼ਰਧਾ ਚੋਂ ਕਹਿ ਲਓ ਜਾਂ ਇੱਕ ਖੁਸ਼ੀ ਚੋਂ ਕਹਿ ਲਓ, ਉਹਨਾਂ ਨੇ ਮੈਨੂੰ ਜਿਹੜੀ ਅੱਗਿਓਂ ਗੱਲ ਕਹੀ, ਮੈਨੂੰ ਉੱਥੋਂ ਹੀ ਪਤਾ ਲੱਗ ਗਿਆ ਕਿ ਗੱਲ ਦਾ ਹੁਣ ਬਹੁਤ ਫਰਕ, ਮੋੜਾ ਬਹੁਤ ਪਊਗਾ।
ਹੂੰ ਹੂੰ
ਕਹਿੰਦੇ ਮੈਂ ਗੁਰਦਾਸਪੁਰ ਦੇ ਕਿਸੇ ਪਿੰਡ 'ਚ ਗਿਆ ਸੀਗਾ, ਉੱਥੇ ਮੈਂ ਸਭ ਤੋਂ ਪਹਿਲਾਂ ਦੇਖਿਆ ਕਿ ਗਰੀਬਾਂ ਦਾ ਗੁਰਦੁਆਰਾ ਕਿਹੜਾ ਜਿੱਥੇ ਕੋਈ ਜਾਂਦਾ ਨਹੀਂ। ਮੈਂ ਉਹਨਾਂ ਦੇ ਵਿਹੜੇ 'ਚ ਗਿਆ ਤੇ ਉਹਨਾਂ ਦੇ ਗੁਰਦੁਆਰੇ 'ਚ ਗਿਆ, ਕਹਿੰਦਾ ਉਹਨਾਂ ਦੇ ਪੈਰ ਨਾ ਜ਼ਮੀਨ ਤੇ ਲੱਗਣ ਖੁਸ਼ੀ 'ਚ, ਕੋਈ ਅਕਾਲ ਤਖਤ ਦੇ ਜਥੇਦਾਰ ਸਾਡੇ ਕੋਲ।
ਹੂੰ
ਇਹ ਗੱਲ ਤੇ ਪਹਿਲਾਂ ਤੋਂ ਕਰਨੀ ਚਾਹੀਦੀ ਸੀ, ਕਿਉਂ ਨਹੀਂ ਰਘਬੀਰ ਸਿੰਘ ਹੁਣਾਂ ਤੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਇਹ ਲਹਿਰ ਚਲਾਈ?
ਹੂੰ
ਅਸੀਂ ਤਾਂ ਬੜੀ ਦੇਰ ਦੇ ਕਹਿ ਰਹੇ ਹਾਂ, ਜਿੱਥੇ ਯਾਰ ਬੱਤੀ ਪਰਸੈਂਟ ਦਲਿਤ ਹੋਣ, ਉਨਤਾਲੀ ਪਰਸੈਂਟ ਪਿੰਡਾਂ 'ਚ ਦਲਿਤ ਹੋਣ, ਤੁਸੀਂ ਉਹਨਾਂ ਨੂੰ ਗਲੇ ਨਾ ਲਾਓ ਔਰ ਤੁਸੀਂ ਆਪਣੇ ਉਹਨਾਂ ਦੇ ਗੁਰਦੁਆਰਿਆਂ ਦੇ ਵਿੱਚੋਂ ਜੱਟ ਜ਼ਿਮੀਂਦਾਰਾਂ ਦੇ ਨਾਂ ਦੇ ਉੱਤੇ ਉਹਨਾਂ ਦੇ ਵਿਰੋਧ ਦੇ ਵਿੱਚ ਕਿ ਇਹਨਾਂ ਨੂੰ ਇਹਨਾਂ ਦਾ ਬਾਈਕਾਟ ਕਰੋ, ਇਹੋ ਜਿਹੇ ਤੁਸੀਂ ਅਨਾਉਂਸਮੈਂਟਾਂ ਕਰੋ।
ਹੂੰ ਹੂੰ
ਤੇ ਇੱਥੇ ਸਿੱਖੀ ਫਿਰ ਤੇ ਪਾਸਟਰ ਬਜਿੰਦਰ ਵਰਗੇ ਹੀ ਆਉਣਗੇ ਨਾ ਸਾਰੇ, ਜਿਨ੍ਹਾਂ ਦੇ ਕੱਲ੍ਹ ਰੇਪ ਦਾ ਕੇਸ, ਉਹਨਾਂ ਨੂੰ ਹੁਣ ਪਹਿਲੀ ਤਰੀਕ ਨੂੰ ਪਨਿਸ਼ਮੈਂਟ ਮਿਲੂਗੀ।
ਬਿਲਕੁਲ। ਹੂੰ ਸਜ਼ਾ ਮਿਲਣੀ।
ਇਹ ਹੋ ਹੀ ਇੰਜ ਕਰਕੇ ਰਿਹਾ ਕਿਉਂਕਿ ਤੁਸੀਂ ਉਸ ਨੂੰ ਜਾਂ ਤੇ ਆਪਣੇ ਤੱਕ ਸੀਮਤ ਕਰ ਲਿਆ ਜਾਂ ਕੁਝ ਕੁ ਖਾਂਦੀਆਂ ਪੀਂਦੀਆਂ ਜਮਾਤਾਂ ਜਾਂ ਇੱਕ ਉਹਨਾਂ ਤੱਕ ਸੀਮਤ ਕਰ ਲਿਆ। ਸਿੱਖੀ ਬਣੀ ਮਜ਼ਲੂਮਾਂ ਲਈ ਸੀ, ਗਰੀਬਾਂ ਲਈ ਸੀ, ਜਿਹੜੇ ਦੂਰ ਕੀਤੇ ਹੋਏ ਦਰਕਾਰਿਆਂ ਲਈ ਸੀ, ਉਹਨਾਂ ਦਾ ਹਥਿਆਰ ਸੀ, ਉਹਨਾਂ ਦੀ ਇਹ ਢਾਲ ਸੀ, ਉਹਨਾਂ ਦਾ ਇਹ ਖੰਡਾ ਸੀ।
ਹੂੰ ਹੂੰ ਹੂੰ
ਉਸ ਲਈ ਉਹ ਜਿਹੜੇ ਗੜਗੱਜ ਸਾਹਿਬ ਆ ਨਾ, ਹੁਣ ਉਸ ਪਾਸੇ ਨੂੰ ਚੱਲੇ ਆ। ਇਹ ਜਿਹੜੀ ਬੜੀ ਚੰਗੀ ਸ਼ੁਰੂਆਤ ਆ, ਮੇਰੀਆਂ ਸ਼ੁਭ ਇੱਛਾਵਾਂ ਉਹਨਾਂ ਦੇ ਨਾਲ ਆ। ਮੈਂ ਜਿਹਦੇ ਕਦੇ ਮਿਲਿਆ, ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ, ਮੈਂ ਡਿਟੇਲ ਪ੍ਰੋਗਰਾਮ ਇਹੋ ਜਿਹਾ ਉਹਨਾਂ ਦੇ ਨਾਲ ਡਿਸਕਸ ਕਰੂੰਗਾ।
ਹੂੰ
ਮੈਂ ਉਹਨਾਂ ਨੂੰ ਇਸ ਗੱਲ ਦੀ ਬੇਨਤੀ ਵੀ ਕੀਤੀ ਹੈ, ਦੇਖਦੇ ਹਾਂ ਕਦੋਂ ਹੁੰਦਾ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਪ੍ਰੋਫੈਸਰ ਮਨਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਸਾਫ਼ ਤੌਰ ਤੇ ਅਕਾਲੀ ਦਲ, ਉਸ ਤੋਂ ਇਲਾਵਾ ਕਹਿ ਸਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇੱਕ ਪੰਥਕ ਇਕੱਠ ਜੋ ਕਹਿ ਸਕਦੇ ਕਹਿ ਕੇ ਬੁਲਾਇਆ ਗਿਆ ਕਿ ਇਹ ਪੰਥਕ ਇਕੱਠ ਹੈ, ਉਸ ਦੇ ਵਿੱਚ ਗਿਣਤੀ ਵੀ ਸੀਗੀ, ਗਿਣਤੀ ਘੱਟ ਵੱਧ ਵੀ ਸੀਗੀ ਅਤੇ ਉਸ ਦੇ ਵਿੱਚ ਜੋ ਕੁਝ ਵੀ ਹੋਇਆ ਉਹ ਸਭ ਨੂੰ ਲੈ ਕੇ ਵਿਚਾਰ ਚਰਚਾ ਹੋਈ ਹੈ ਕਿ ਇੱਕ ਸੰਦੇਸ਼ ਚੰਗਾ ਨਹੀਂ ਜਾਂਦਾ ਕਿ ਜਿੱਥੇ ਕਹਿ ਸਕਦੇ ਰੂਹਾਨੀਅਤ ਦਾ ਕੇਂਦਰ ਹੋਵੇ, ਜਿੱਥੇ ਕਹਿ ਸਕਦੇ ਆ ਅਸੀਂ ਆਪਣੇ ਦੁੱਖ ਛੱਡ ਆਈਏ, ਜਿੱਥੇ ਕਹਿ ਸਕਦੇ ਆ ਸੁੱਖਾਂ ਦੀ ਦਾਤ ਮਿਲਦੀ ਹੋਵੇ, ਉੱਥੇ ਜਾ ਕੇ ਅਸੀਂ ਪ੍ਰਦਰਸ਼ਨ ਕਰੀਏ ਅਤੇ ਆਪਸੀ ਜੋ ਏਕਾ ਉਹ ਦਿਖਾਈਏ ਕਿ ਸਾਡਾ ਭਾਈ ਆਪਸੀ ਏਕਾ ਨਹੀਂ ਗਾ, ਇੱਥੇ ਅਸੀਂ ਦੋ ਫਾੜ ਆ ਅਤੇ ਉਹ ਹਰ ਕਿਸੇ ਨੂੰ ਪਤਾ ਲੱਗਦਾ ਜਿਹੜਾ ਉੱਥੇ ਵਿਅਕਤੀ ਨਤਮਸਤਕ ਹੋਣ ਆਉਂਦਾ, ਜਿਹੜੀ ਬਹੁਤ ਗਲਤ ਗੱਲ ਹੈ ਕਿ ਇਹੋ ਜਿਹਾ ਏਕਾ ਬਣਾ ਕੇ ਰੱਖਣਾ ਚਾਹੀਦਾ, ਦੋ ਫਾੜ ਨਹੀਂ ਹੋਣਾ ਚਾਹੀਦਾ। ਕੈਮਰਾ ਪਰਸਨ ਅਸ਼ਵਨੀ ਮਨਾਸ ਦੇ ਨਾਲ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।